ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਚੈਨਲ ਗੁਰਸਿੱਖ ਜੀਵਨ ਵਿੱਚ, ਜਿੱਥੇ ਗੁਰਸਿੱਖਾਂ ਦੇ ਮਹਾਨ ਜੀਵਨ ਦੀਆਂ ਵਿਚਾਰਾਂ ਕੀਤੀਆਂ ਜਾਂਦੀਆਂ ਹਨ ਅਤੇ ਉਹਨਾਂ ਦੇ ਮਹਾਨ ਜੀਵਨ ਤੋਂ ਸਿੱਖਿਆ ਲਈ ਜਾਂਦੀ ਹੈ। ਅੱਜ ਆਪਾਂ ਅਜਿਹੀ ਹੀ ਇੱਕ ਗੁਰਸਿੱਖ ਬੀਬੀ ਮਾਤਾ ਤਾਬੋ ਜੀ ਦੇ ਜੀਵਨ ਵਿਚਾਰ ਕਰਾਂਗੇ, ਜਿਨ੍ਹਾਂ ਨੇ ਗੁਰੂ ਵਾਕਾਂ ਅਨੁਸਾਰ ਆਪਣਾ ਜੀਵਨ ਢਾਲਿਆ ਅਤੇ ਇਸ ਜੱਗ ਦੇ ਚੱਕਰਾਂ ਤੋਂ ਛੁਟਕਾਰਾ ਪ੍ਰਾਪਤ ਕੀਤਾ। ਮਾਈ ਤਾਬੋ ਜੀ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਸਮੇਂ ਦੇ ਇੱਕ ਗੁਰਸਿੱਖ ਬੀਬੀ ਹੋਏ ਹਨ। ਉਹਨਾਂ ਨੇ ਨਿਮਰਤਾ ਅਤੇ ਸੇਵਾ ਭਾਵ ਨਾਲ ਗੁਰੂ ਚਰਨਾਂ ਵਿੱਚ ਥਾਂ ਪ੍ਰਾਪਤ ਕੀਤੀ। ਮਾਤਾ ਜੀ ਇੱਕ ਗਰੀਬ ਘਰ ਤੋਂ ਸਨ। ਉਹ ਇੰਨੇ ਕੁ ਆਰਥਿਕ ਪੱਖੋਂ ਗਰੀਬ ਸਨ ਕਿ ਉਹਨਾਂ ਨੂੰ ਸੁੱਕੀ ਰੋਟੀ ਖਾਣੀ ਪੈਂਦੀ ਸੀ। ਗੁਰੂ ਘਰ ਦੇ ਲੰਗਰ ਦੀ ਸੇਵਾ ਚੱਲਦੀ ਵੇਖ ਕੇ ਇੱਕ ਦਿਨ ਮਾਤਾ ਜੀ ਦੇ ਮਨ ਵਿੱਚ ਇੱਛਾ ਪ੍ਰਗਟ ਹੁੰਦੀ ਹੈ ਕਿ ਕਿਉਂ ਨਾ ਗੁਰੂ ਘਰ ਦੇ ਲੰਗਰ ਦੀ ਸੇਵਾ ਲਈ ਜਾਵੇ। ਘਰ ਦੀ ਆਰਥਿਕ ਪੰਗੀ ਨੂੰ ਤੰਗੀ ਨੂੰ ਦੇਖ ਕੇ ਮਾਤਾ ਜੀ ਨੂੰ ਇਹ ਵਿਚਾਰ ਆਪਣੇ ਮਨ ਵਿੱਚੋਂ ਕੱਢਣਾ ਪਿਆ। ਕੁਝ ਸਮੇਂ ਬਾਅਦ ਉਹਨਾਂ ਨੇ ਸੋਚਿਆ ਕਿ ਗੁਰੂ ਘਰ ਦੇ ਲੰਗਰ ਦੀ ਥਾਂ ਦੇ ਉੱਤੇ ਜੇ ਕੇਵਲ ਇਕੱਲੇ ਗੁਰੂ ਜੀ ਹੀ ਵਾਸਤੇ ਲੰਗਰ ਤਿਆਰ ਕੀਤਾ ਜਾਵੇ। ਮਾਤਾ ਜੀ ਨੇ ਆਟੇ ਵਿੱਚ ਮਾਤਾ ਜੀ ਚੱਕੀ ਵਿੱਚ ਆਟਾ ਪੀਸਦੇ ਹਨ ਅਤੇ ਉਸ ਤੋਂ ਬਾਅਦ ਆਟਾ ਪਕਾਉਂਦੇ ਹਨ। ਇਹ ਸਾਰਾ ਲੰਗਰ ਪ੍ਰਸ਼ਾਦਾ ਤਿਆਰ ਕਰਨ ਸਮੇਂ ਮਾਤਾ ਜੀ ਵਾਹਿਗੁਰੂ ਦਾ ਨਾਮ ਸਿਮਰਨ ਜਪਦੇ ਹਨ ਅਤੇ ਉਸ ਪਰਮਾਤਮਾ ਅਕਾਲ ਪੁਰਖ ਵਿੱਚ ਲੀਨ ਰਹਿੰਦੇ ਹਨ। ਜਦ ਆਪ ਨੇ ਪੱਕਿਆ ਲੰਗਰ ਗੁਰੂ ਪਾਤਸ਼ਾਹ ਅੱਗੇ ਭੇਟ ਕਰਨ ਦੀ ਸੋਚੀ ਤਾਂ ਮਨ ਵਿੱਚ ਇੱਕ ਖਿਆਲ ਆਉਂਦਾ ਹੈ ਕਿ ਲੋਕੀ ਕੀ ਸੋਚਣਗੇ ਕਿ ਬਖਸ਼ਣਹਾਰ ਦਾਤਾਰ ਧੰਨ ਗੁਰੂ ਹਰਿਰਾਏ ਸਾਹਿਬ ਜੀ ਨੂੰ ਸੁੱਕੀਆਂ ਪ੍ਰਸ਼ਾਦੇ ਛਕਾਉਂਦੇ ਹਨ। ਆਪ ਆਪਣੇ ਘਰ ਹੀ ਰੁਕ ਗਏ ਅਤੇ ਤਿਆਰ ਕੀਤਾ ਪ੍ਰਸ਼ਾਦਾ ਘਰ ਵਿੱਚ ਇੱਕ ਮੇਜ਼ ਉੱਤੇ ਸਜਾ ਦਿੱਤਾ। ਆਪ ਨੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਬਖਸ਼ਣਹਾਰ ਦਾਤਾਰ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਾਤਾ ਜੀ ਦੇ ਘਰ ਪਹੁੰਚੇ। ਉਹਨਾਂ ਨੇ ਬੂਹਾ ਖੜਕਾਇਆ ਅਤੇ ਆਖਣ ਲੱਗੇ, ਮਾਤਾ, ਅੱਜ ਚਿੱਤ ਕੀਤਾ ਕਿ ਮਾਤਾ ਤਾਬੋ ਜੀ ਦੇ ਹੱਥਾਂ ਦਾ ਪ੍ਰਸ਼ਾਦਾ ਛਕਾਈਏ। ਮਾਤਾ ਜੀ ਇੰਨੀ ਗੱਲ ਸੁਣ ਕੇ ਹੀ ਪ੍ਰੇਮ ਰਸ ਵਿੱਚ ਆ ਜਾਂਦੇ ਹਨ ਅਤੇ ਉੱਥੋਂ ਇੱਕ ਪੌਣੀ ਵਿੱਚ ਪ੍ਰਸ਼ਾਦਾ ਲਪੇਟ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਰੱਖ ਦਿੰਦੇ ਹਨ।
ਗੁਰੂ ਸਾਹਿਬ ਜੀ ਦੇ ਪ੍ਰੇਮ ਰਸ ਵਿੱਚ ਆ ਕੇ ਮਾਤਾ ਜੀ ਨੇ ਆਖਣਾ ਤਾਂ ਇਹ ਸੀ ਕਿ ਮੈਂ ਪਾਪੀ ਤੂੰ ਬਖਸ਼ਣਹਾਰ, ਪਰ ਆਖਣ ਲੱਗ ਜਾਂਦੇ ਹਨ ਕਿ ਤੂੰ ਪਾਪੀ ਮੈਂ ਬਖਸ਼ਣਹਾਰ। ਸੰਗਤ ਜੀ, ਪ੍ਰੇਮ ਰਸ ਵਿੱਚ ਕੀਤੀਆਂ ਅਜਿਹੀਆਂ ਗਲਤੀਆਂ ਵੀ ਉਸ ਅਕਾਲ ਪੁਰਖ ਮਾਫ ਕਰ ਦਿੰਦਾ ਹੈ, ਜਿਵੇਂ ਕਿ ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਨੂੰ ਆਖਿਆ ਸੀ ਕਿ ਕਿੱਕਰ ਦਾ ਬੀਜ ਬੋਣ ਤੋਂ ਪਹਿਲਾਂ ਕੰਡਿਆਂ ਵਾਲਾ ਨਹੀਂ ਹੁੰਦਾ, ਬਲਕਿ ਉੱਗਣ ਤੋਂ ਬਾਅਦ ਕੰਡਿਆਂ ਵਾਲਾ ਬਣਦਾ ਹੈ। ਉਵੇਂ ਹੀ ਪ੍ਰਸ਼ਾਦਾ ਬਣਾਉਣ ਵੇਲੇ ਅਗਰ ਨਾਮ ਜਪਿਆ ਜਾਵੇ, ਉਸ ਅਕਾਲ ਪੁਰਖ ਨੂੰ ਯਾਦ ਕੀਤਾ ਜਾਵੇ, ਤਾਂ ਜੋ ਇਨਸਾਨ ਉਹ ਪ੍ਰਸ਼ਾਦਾ ਛਕਦਾ ਹੈ, ਉਸ ਦੇ ਮਨ ਅੰਦਰ ਵੀ ਉਸ ਪਰਮਾਤਮਾ ਦਾ ਨਾਂ ਉਕਰਿਆ ਜਾਂਦਾ ਹੈ। ਸਾਨੂੰ ਮਾਤਾ ਜੀ ਦੇ ਜੀਵਨ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਹਰ ਕੰਮ ਵਿੱਚ, ਹਰ ਕਰਮ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਿਆ ਜਾਵੇ, ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਨ ਕੀਤੇ ਜਾਣ, ਉਸ ਅਕਾਲ ਪੁਰਖ ਦੇ ਹੁਕਮ ਵਿੱਚ ਜ਼ਿੰਦਗੀ ਜੀ ਗੁਜ਼ਾਰਨੀ ਚਾਹੀਦੀ ਹੈ ਅਤੇ ਜਿਹੜਾ ਇਨਸਾਨ ਨਿਮਰਤਾ ਭਾਵਨਾ ਅਤੇ ਉਸ ਅਕਾਲ ਪੁਰਖ ਦੇ ਨਾਮ ਨੂੰ ਜਪ ਕੇ ਜ਼ਿੰਦਗੀ ਗੁਜ਼ਾਰਦਾ ਹੈ, ਉਹ ਹਰੇਕ ਦਾ ਹਰਮਨ ਪਿਆਰਾ ਵੀ ਬਣ ਜਾਂਦਾ ਹੈ। ਸੋ ਆਪਣੇ ਘਰ ਜਦੋਂ ਵੀ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ, ਤਾਂ ਆਪਾਂ ਨੂੰ ਲਾਜ਼ਮੀ ਚਾਹੀਦਾ ਹੈ ਕਿ ਆਪਾਂ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਸਿਮਰੀਏ, ਤਾਂ ਜੋ ਆਪਣੇ ਵਿੱਚੋਂ ਪੰਜ ਹੰਕਾਰ ਦੇ ਜਵਾਨ ਕਾਮ, ਕ੍ਰੋਧ, ਲੋਭ, ਮੋਹ ਅਤੇ ਅਹੰਕਾਰ ਖਤਮ ਹੋ ਜਾਣ ਅਤੇ ਪ੍ਰੇਮ, ਦਿਆਲਤਾ, ਨਿਮਰਤਾ, ਸੇਵਾ ਅਤੇ ਸਿਮਰਨ ਦੇ ਗੁਣ ਮਨੁੱਖ ਵਿੱਚ ਆ ਜਾਣ, ਤਾਂ ਜੋ ਇਸ ਸਰੀਰੀ ਚੋਲੇ ਨੂੰ ਛੱਡ ਕੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਕੇ ਨਿਵਾਸ। ਕਿਰਪਾ ਕਰਕੇ ਅਜਿਹੀਆਂ ਹੋਰ ਵੀਡੀਓ ਸੁਣਨ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।